ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਮਸਟਰਡ ਤੇ ਯਾਨੀ ਕਿ ਸਰਸੋਂ ਤੇ ਵੀਡੀਓ ਲੈ ਕੇ ਆਏ ਹਾਂ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਾਂ ਤਿੰਨ ਸਾਲ ਹੋ ਗਏ ਇੱਕ ਹੀ ਸਰਸੋਂ ਲਾ ਰਹੇ ਹਾਂ, ਜੋ ਕਿ ਆਪਣੀ ਖੁਦ ਦੀ ਵੈਰਾਈਟੀ ਹੈ। ਅਤੇ ਇਹ ਵੈਰਾਈਟੀ ਨੂੰ ਆਪਾਂ ਹਰ ਸਾਲ ਥੋੜ੍ਹਾ ਥੋੜ੍ਹਾ ਚੇਂਜ ਕਰਕੇ, ਵਿੱਚੋਂ ਸਿੱਟੇ ਛਾਂਟ ਛਾਂਟ ਕੇ, ਜਿਹੜਾ ਕਿ ਇਸ ਨੂੰ ਕੰਪਲਸਰੀ ਆਪਾਂ ਵਧੀਆ ਬਣਾ ਲਿਆ। ਕੋਈ ਵੀ ਇਹਦੇ ਵਿੱਚ ਲਹਿਦਾ ਬੂਟਾ ਨਹੀਂ, ਕੋਈ ਇਸ ਦੇ ਵਿੱਚ ਬਿਮਾਰੀ ਨਹੀਂ। ਜੋ ਬਿਮਾਰੀ ਵਾਲੇ ਕੋਈ ਵੀ ਇੱਕ ਅੱਧਾ ਬੂਟਾ ਆਉਂਦਾ ਸੀ, ਉਹਨੂੰ ਕੱਢਿਆ, ਕਿਉਂਕਿ ਇਹਨੂੰ ਹੰਡਰਡ ਪਰਸੈਂਟ ਪਿਓਰ ਕੀਤਾ। ਹੁਣ ਕਿਸਾਨ ਵੀਰੋ, ਇੱਥੋਂ ਮੈਂ ਤੁਹਾਨੂੰ ਗੱਲ ਦੱਸਦਾ ਕਿ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਪਾਇਨੀਰ ਹੋ ਗਈ ਔਰ ਸੁਹਾਨਾ ਹੋ ਗਈ, ਹੋਰ ਬਹੁਤ ਸਾਰੀਆਂ ਕੰਪਨੀਆਂ ਨੇ, ਰਾਸ਼ੀ ਹੋ ਗਈ, ਇਹਨਾਂ ਨੇ ਕਿਸਾਨ ਵੀਰੋ ਛੋਟੇ ਲੈਵਲ ਤੋਂ ਕੰਮ ਸਟਾਰਟ ਕੀਤਾ ਸੀਗਾ ਅਤੇ ਅੱਜ ਇਹ ਕੰਪਨੀਆਂ ਬਹੁਤ ਅੱਗੇ ਚਲੀਆਂ ਗਈਆਂ, ਬਹੁਤ ਸੋਹਣਾ ਕੰਮ ਕਰ ਰਹੀਆਂ ਨੇ। ਉਸੇ ਲਾਈਨ ਦੇ ਉੱਪਰ ਆਪਾਂ ਚੱਲੇ ਹਾਂ। ਆਪਾਂ ਛੋਟੇ ਜਿਹੇ ਏਰੀਏ ਤੋਂ ਕੰਮ ਸਟਾਰਟ ਕੀਤਾ ਸੀ, ਹੁਣ ਆਪਣੀਆਂ ਖੁਦ ਦੀਆਂ ਵੈਰਾਈਟੀਆਂ ਜਿਹੜੀਆਂ ਆਪਾਂ ਉਹ ਬਣਾਉਣ ਲੱਗ ਰਹੇ ਹਾਂ। ਕਿਉਂਕਿ ਕਿਸਾਨ ਵੀਰੋ, ਕੱਚਾ ਮਟੀਰੀਅਲ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਉਸ 'ਤੇ ਕੰਮ ਕਰਨਾ ਤੁਹਾਡਾ ਉਹ, ਅਗਰ ਤੁਸੀਂ ਕੰਮ ਕਰ ਸਕਦੇ ਹੋ, ਤੁਹਾਨੂੰ ਜਾਣਕਾਰੀ ਹੈ, ਤਾਂ ਇਹ ਕੰਮ ਕੋਈ ਔਖੇ ਵੀ ਨਹੀਂ ਹੈਗੇ। ਤਾਂ ਇਸ ਵੈਰਾਈਟੀ ਨੂੰ ਆਪਾਂ ਤਿੰਨ ਸਾਲ ਲਾਇਆ। ਤਿੰਨ ਸਾਲ ਲਾਉਣ ਤੋਂ ਬਾਅਦ ਆਪਣੇ ਖੇਤ ਦੇ ਵਿੱਚ ਜਿਹੜਾ ਇਸ ਦਾ ਰਿਜ਼ਲਟ ਆਇਆ, ਬਹੁਤ ਸੋਹਣਾ ਆਇਆ। ਮੈਂ ਇਸ ਵਾਰ ਲਗਭਗ ਪੱਚੀ ਤੀਹ ਕਿਸਾਨਾਂ ਨੂੰ ਇਸ ਦੇ ਟਰਾਇਲ ਦੇ ਵਿੱਚ ਬੀਜ ਦੇਣੇ ਨੇ, ਔਰ ਜਿਨ੍ਹਾਂ ਨੂੰ ਇਹ ਬੀਜ ਦੇਵਾਂਗੇ, ਉਹਨਾਂ ਤੋਂ ਹੀ ਬੀਜ ਵਾਪਸ ਲੈਣਾ, ਕਿਉਂਕਿ ਇਹ ਜਿਹੜਾ ਬੀਜ ਹੈ, ਇਹਨੂੰ ਅਸੀਂ ਸਾਰੀਆਂ ਵੈਰਾਈਟੀਆਂ ਨਾਲ ਕੰਪੇਅਰ ਕਰ ਲਿਆ ਕਿ ਇਸ ਦਾ ਝਾੜ ਜਿਹੜਾ ਕਿ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ, ਦਾਣੇ ਦੇ ਵਿੱਚ ਤੇਲ ਜ਼ਿਆਦਾ ਹੈ। ਬਸ ਹੁਣ ਇਸ ਵਾਰ ਜਿਹੜਾ ਹੈ ਕਿ ਆਪਾਂ ਇਸ ਨੂੰ ਦੋ ਤਿੰਨ ਯੂਨੀਵਰਸਿਟੀਆਂ ਦੇ ਵਿੱਚ ਦੇਣਾ, ਇੱਕ ਤਾਂ ਪੂਸਾ ਦੇ ਵਿੱਚ ਹਿਸਾਰ ਯੂਨੀਵਰਸਿਟੀ, ਔਰ ਇੱਕ ਹੋਰ ਮੇਰਾ ਮਿੱਤਰ ਦੱਸ ਰਿਹਾ ਸੀ ਉੱਥੇ ਕਿ ਇਹਨਾਂ ਦੇ ਆਪਾਂ ਦੋ ਸਾਲ ਤਿੰਨ ਸਾਲ ਜਿਹੜੇ ਟਰਾਇਲ ਲੱਗਣਗੇ, ਫਿਰ ਉਸ ਤੋਂ ਬਾਅਦ ਇਸ ਨੂੰ ਆਪਾਂ ਪੇਟੈਂਟ ਕਰਵਾ ਲਾਂਗੇ ਆਪਾਂ ਆਪਣੇ ਨਾਮ 'ਤੇ। ਤਾਂ ਇਹ ਜਿਹੜੀ ਸਰਸੋਂ ਹੈ, ਇਸ ਦੀ ਈਲਡ ਵੀ ਬਹੁਤ ਵਧੀਆ ਹੈ ਕਿਸਾਨ ਵੀਰੋ, ਇਹ ਡਿੱਗਦੀ ਵੀ ਨਹੀਂ, ਇਹਦੇ ਵਿੱਚ ਬਿਮਾਰੀਆਂ ਵੀ ਨਹੀਂ ਆਉਂਦੀਆਂ। ਜਿਵੇਂ ਦੇਖਦੇ ਹਾਂ ਆਪਾਂ ਪ ਬਾਂਦਰ ਪੱਤੇ ਜਿਹੇ ਹੋ ਜਾਂਦੇ ਨੇ, ਜਾਂ ਕਈ ਵਾਰ ਦੇਖਦੇ ਹਾਂ ਆਪਾਂ ਬਗ ਬਗਾਸ ਜਿਹੀ ਆ ਜਾਂਦੀ ਹੈ, ਬੱਗਾ ਪੰਜਾ ਆ ਜਾਂਦਾ, ਇਸ ਤਰ੍ਹਾਂ ਦੀ ਕੋਈ ਬਿਮਾਰੀਆਂ ਨਹੀਂ ਹੈਗੀਆਂ। ਔਰ ਝਾੜ ਦੀ ਗੱਲ ਕਰੀਏ ਤਾਂ ਝਾੜ ਤੁਸੀਂ ਇਹਨੂੰ ਇਹਨੂੰ ਜਿਹੜੀ ਕਿਸੇ ਵੀ ਕਿ ਜ਼ਿਆਦਾ ਝਾੜ ਦੇਣ ਵਾਲੀ ਕਿਸਮ ਹੈ, ਉਹਦੇ ਬਰੋਬਰ ਲਾ ਕੇ ਦੇਖ ਲੈਣਾ, ਇਹਦਾ ਝਾੜ ਬਹੁਤ ਸੋਹਣਾ ਆਵੇਗਾ। ਔਰ ਬਾਕੀ ਜਿਹੜੀਆਂ ਰਹੀਆਂ ਗੱਲਾਂ, ਉਹ ਆਪਾਂ ਅਗਲੇ ਨੈਕਸਟ ਈਅਰ ਕਰਾਂਗੇ, ਕਿਉਂਕਿ ਇਸ ਵਾਰ ਆਪਾਂ ਇਸ ਦੇ ਜਿਹੜੇ ਟਰਾਇਲ ਨੇਗੇ, ਉਹ ਆਪਾਂ ਯੂਨੀਵਰਸਿਟੀਆਂ ਦੇ ਵਿੱਚ ਦੇਣੇ ਨੇ, ਕਿਉਂਕਿ ਯੂਨੀਵਰਸਿਟੀ ਵਾਲਿਆਂ ਨੇ ਹੀ ਪਾਸ ਕਰਨੀ ਹੈ। ਠੀਕ ਹੈ, ਯੂਨੀਵਰਸਿਟੀ ਵਾਲਿਆਂ ਨੇ ਪਾਸ ਕਰਤੀ, ਉਸ ਤੋਂ ਬਾਅਦ ਇਸ ਨੂੰ ਆਪਾਂ ਪੇਟੈਂਟ ਕਰਵਾਵਾਂਗੇ। ਤਾਂ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਜਿਹੜੇ ਕਿਸਾਨਾਂ ਨੇ ਆਉਂਦੀ ਵਾਰੇ ਅਗਲੇ ਸਾਲ ਵਾਸਤੇ ਆਪਣੇ ਖੇਤ ਦੇ ਵਿੱਚ ਇਸ ਵੈਰਾਈਟੀ ਨੂੰ ਦੇਖਣਾ ਹੋਵੇ ਤਾਂ ਉਹ ਖੇਤ ਵਿੱਚ ਆ ਕੇ ਦੇਖ ਵੀ ਸਕਦੇ ਨੇ। ਔਰ ਜਿਹੜੇ ਕਿਸਾਨ ਵੀਰਾਂ ਨੇ ਇਸ ਨੂੰ ਦੇਖਿਆ ਤਾਂ ਉਹ ਵੀ ਜਾਣਦੇ ਨੇ ਕਿ ਕਿੰਨੀ ਕੁ ਸੋਹਣੀ ਇਹ ਖੇਤ ਦੇ ਵਿੱਚ ਖੜ੍ਹੀ ਸੀ। ਦਿੱਲੀ ਤੋਂ ਇੱਕ ਟੀਮ ਆਈ ਸੀ, ਉਹਨਾਂ ਨੇ ਵੀ ਇਸ ਨੂੰ ਦੇਖਿਆ ਸੀ ਤਾਂ ਉਹਨਾਂ ਨੇ ਕਿਹਾ ਕਿ ਕਿਆ ਜ਼ਬਰਦਸਤ ਕ੍ਰੌਪ ਖੜੀ ਹੈ, ਇਹ ਫਸਲ ਬਹੁਤ ਅੱਛੀ ਖੜੀ ਹੈ, ਹਮਾਰਾ ਆਈਡੀਆ ਕਿ ਇਸਕੀ ਬਹੁਤ ਅੱਛੀ ਪੈਦਾਵਾਰ ਆਣੀ ਚਾਹੀਏ। ਲੇਕਿਨ ਉਹ ਏਰੀਆ ਥੋੜ੍ਹੇ ਦੇ ਵਿੱਚ ਲੱਗੀ ਹੋਈ ਸੀ, ਜਿਸ ਕਾਰਨ ਆਪਾਂ ਐਂ ਨਹੀਂ ਕਹਿ ਸਕਦੇ ਵੀ ਇਹਦਾ ਕਿੰਨਾ ਝਾੜ ਆਵੇਗਾ। ਅਗਰ ਸਕੁਏਅਰ ਫੁੱਟ ਦੇ ਹਿਸਾਬ ਨਾਲ ਆਪਾਂ ਮਿਣਤੀ ਕਰਕੇ ਇਸ ਦਾ ਝਾੜ ਕੱਢਦੇ ਹਾਂ ਤਾਂ ਜਿੰਨੀਆਂ ਵੀ ਹੁਣ ਤੱਕ ਦੀਆਂ ਵੈਰਾਈਟੀਆਂ ਨੇ, ਉਸ ਦੇ ਨਾਲ ਝਾੜ ਜ਼ਿਆਦਾ। ਅਗਰ ਤੇਲ ਦੀ ਮਾਤਰਾ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਇਸ ਦੇ ਦਾਣਿਆਂ ਦੇ ਵਿੱਚ ਤੇਲ ਜ਼ਿਆਦਾ, ਜਿਸ ਕਾਰਨ ਇਸ ਦਾ ਵਜ਼ਨ ਵੀ ਜ਼ਿਆਦਾ ਹੈ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਛੋਟੇ ਲੈਵਲ ਤੋਂ ਕੰਮ ਸਟਾਰਟ ਕੀਤਾ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ ਔਰ ਚੰਗਾ ਕੰਮ ਕਰਾਂਗੇ, ਇਹ ਤੁਹਾਡੇ ਨਾਲ ਵਾਅਦਾ ਹੈ ਵੀ ਚੰਗਾ ਕੰਮ ਕਰਾਂਗੇ, ਗਲਤ ਕੰਮ ਕਦੇ ਨਹੀਂ ਕਰਾਂਗੇ। ਧੰਨਵਾਦ ਜੀ।